ਸਰਹੱਦੀ ਇਲਾਕਿਆਂ ਵਿੱਚ ਮੀਂਹ ਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਕਿਸਾਨਾਂ ਦੀਆਂ ਫਸਲਾਂ ਹੋ ਰਹੀਆਂ ਤਬਾਹ, ਕਿਸਾਨਾਂ ਨੇ ਸੁਣਾਇਆ ਆਪਣਾ ਦੁੱਖੜਾ।
ਵੀਰ ਜੀ, ਇਹ ਆ ਕਿ ਬਰਸਾਤੀ ਪਾਣੀ ਜਿੰਨਾ ਵੀ ਸਾਰਾ ਆਉਂਦਾ ਪਿੱਛੋਂ ਭਿੱਟੇ ਵੱਢਾਂ ਤੋਂ, ਮਨ ਵਾਲੇ ਤੋਂ ਤੇ ਭੁੱਲਣ ਵਾਲੀ ਜ਼ਮੀਨ ਦਾ ਕੋਈ ਪਾਣੀ ਜਿੰਨਾ ਵੀ ਸਾਰਾ ਆਉਂਦਾ ਬਰਸਾਤੀ, ਜਦੋਂ ਵੀ ਮੀਂਹ ਇਹ ਤਾਂ ਮੀਂਹ ਵੇਖੋ ਵੀ ਸ਼ੁਰੂ ਹੋਏ ਅਜੇ ਆ, ਕੋਈ ਹਾੜ ਦਾ ਮਹੀਨਾ ਹੀ ਮਹਾ 10-15 ਦਿਨ ਗਿਆ, 20 ਦਿਨ ਵੱਧ ਤੋਂ ਵੱਧ, ਤੇ ਸਾਉਣ ਦੇ ਮਹੀਨੇ ਤੋਂ ਬਾਅਦ ਸਭ ਤੋਂ ਵੱਧ ਮੀਂਹ ਪੈਂਦੇ ਆ। ਤੇ ਅਜੇ ਕੰਮ ਸ਼ੁਰੂਆਤ ਹੋਇਆ ਤੇ ਆਹ ਵੇਖੋ ਕੀ ਬਣਿਆ, ਦਰਿਆ ਲੱਗੇ ਪਏ ਆ, ਕੋਈ ਪਾਣੀ ਦੀ ਨਿਕਾਸੀ ਨਹੀਂ ਹੈਗੀ, ਗੱਲ ਨਹੀਂ, ਕੋਈ ਬਾਤ ਨਹੀਂ, ਕਿਸੇ ਬੰਨੇ ਪਾਣੀ ਜਾਣਾ ਨਹੀਂ। 35 ਤੋਂ 40 ਕਿੱਲੇ ਵਿੱਚ ਪਾਣੀ ਸਾਰਾ ਖੜਨਾ ਏ। ਤੇ ਹੁਣ ਪਤਾ ਨਹੀਂ ਕਿ 10 ਦਿਨ ਇਸ ਤਰ੍ਹਾਂ ਪਾਣੀ ਖਲੋਤਾ ਰਹੇ, 20 ਦਿਨ ਖਲੋਤਾ ਰਵੇ, ਤੇ ਬਾਕੀ ਪਤਾ ਨਹੀਂ ਕਿ ਮੌਸਮ ਅਜੇ ਕੀ ਚੱਕਰ ਆ, ਮੀਂਹ ਪੈਣੋਂ ਹਟਣਾ ਕਿ ਨਹੀਂ ਹਟਣਾ। ਦੂਜੀ ਗੱਲ ਇਹ ਵੀ ਅੱਗੇ ਪਾਣੀ ਚੱਲ ਜਾਂਦਾ, ਨਿਕਾਸ ਸਾਰਾ ਪਰੇ ਉਹ ਸਟੇਡੀਅਮ ਲਾਗੋਂ ਫਾਸੂ ਬਣਿਆ ਸੀ, ਤੇ ਉਹ 3-4 ਸਾਲ ਹੋ ਚੱਲੇ, 5 ਸਾਲ ਹੀ ਹੋ ਚੱਲੇ ਆ ਭਲਾ। ਤੇ ਬਾਬਾ ਬਿਧੀ ਚੰਦੀਆਂ ਨੇ ਉਹਨਾਂ ਨੇ ਧੁੱਸੀ ਮਾਰਤੀ, ਆਪਣੀ ਵੱਟ ਬੰਨ੍ਹ ਲਈ 12 ਕਿੱਲਿਆਂ ਬਦਲੇ ਉਹਨਾਂ ਨੇ ਆਪਣੀ ਜ਼ਮੀਨ ਬਚਾਉਣ ਵਾਸਤੇ ਪਿੱਛੇ 35 40 ਕਿੱਲਿਆਂ ਦਾ ਨੁਕਸਾਨ ਕਰਤਾ ਉਹਨਾਂ ਨੇ। ਉਹਨਾਂ ਆਮ ਜਨਤਾ ਦਾ ਕੋਈ ਨਹੀਂ ਸੋਚਿਆ, ਨਾ ਕਿ ਪੱਠਾ ਰਿਹਾ ਡੰਗਰਾਂ ਵਾਸਤੇ, ਨਾ ਕੋਈ ਤੂੜੀ, ਨਾ ਕੋਈ ਜ਼ਮੀਨ ਦਾ ਕੋਈ ਵੀ। ਝੋਨਾ ਵੇਖੋ ਜੀ, ਸਾਰਾ ਗਲਿਆ ਵਿੱਚ ਝੋਨਾ ਲੱਗਾ ਪਿਆ ਸਾਰਾ 35 40 ਕਿੱਲਿਆਂ ਵਿੱਚ, ਤੇ ਕੋਈ ਨਹੀਂ ਝੋਨਾ ਬਚਿਆ, ਕੋਈ ਗੱਲ ਨਹੀਂ। ਪ੍ਰਸ਼ਾਸਨ ਨੂੰ ਅਸੀਂ
2-3 ਸਾਲ ਹੋ ਗਏ, ਉਦੋਂ ਵੀ ਅਸੀਂ ਇਸੇ ਤਰ੍ਹਾਂ ਹੀ ਐਪਲੀਕੇਸ਼ਨ ਦਿੱਤੀਆਂ ਸੀ।
2-3 ਸਾਲ ਹੋ ਗਏ ਉਦੋਂ, ਅੱਜ ਤੋਂ ਇੱਕ ਸਪੇਸ ਆ ਸੜਕ ਤੋਂ ਬੇਸਾਲ ਅਸੀਂ ਐਪਲੀਕੇਸ਼ਨ ਦਿੱਤੀਆਂ ਸਾਰੇ।
ਹਾਂਜੀ, ਤੇ ਕਿਸੇ ਦੀ ਗੱਲ ਹੈ ਜੀ।
ਪਟਵਾਰੀ ਸਾਹਿਬ ਆਏ, ਐਸਡੀਐਮ ਸਾਹਿਬ ਸਾਰੇ ਆਏ ਇੱਥੇ, ਵੇਖ ਕੇ ਮੌਕਾ ਵੇਖ ਕੇ, ਤੇ ਪਰ ਉਸ ਤੋਂ ਬਾਅਦ ਫੇਰ ਕੋਈ ਗੱਲ ਨਹੀਂ ਹੋਈ, ਨਾ ਕੋਈ ਨਿਕਾਸੀ, ਨਾ ਕੋਈ ਨਾਲਾ ਬਣਿਆ, ਨਾ ਕੋਈ ਮੁਆਵਜ਼ਾ ਮਿਲਿਆ, ਨਾ ਕੁਝ ਮਿਲਿਆ।
ਹਾਂ, ਸਭ ਤੇ ਵੇਖ ਕੇ ਆਏ। ਹਾਂ,
ਤੇ ਤੁਹਾਨੂੰ ਪਤਾ ਪਿਛਲੀ ਵਾਰ ਲਾਇਸੈਂਸ ਹਲਕੇ ਤੇ ਆਪਣੇ ਆ ਕਣਕ ਵਾਰਾਂ ਗੜੇਮਾਰੀ ਬਹੁਤ ਹੋ ਗਈ ਸੀ, ਤੇ ਉਦੋਂ ਵੀ ਆਪਣੀ ਕਣਕ ਦਾ ਝਾੜ ਕੋਈ ਨਹੀਂ ਨਿਕਲਿਆ, ਤੇ ਝੋਨੇ ਦੇ ਦੋਹਰੇ ਦੋਹਰੇ ਮਾਰ ਪੈਂਦੀ ਸਾਨੂੰ। ਤੇ ਹੁਣ ਪਨੀਰੀਆਂ ਵੀ ਮੁੱਕੀਆਂ ਸਾਰੀਆਂ, ਝੋਨਾ ਲਾ ਆਪਣੀ 4 ਤੋਂ 4500 ਰੁਪਈਆ ਲੇਬਰ ਆ ਝੋਨੇ ਲਵਾਉਣ ਦੀ, ਤੇ ਸਾਰਾ ਕੁਝ ਦਿੱਤਾ ਸਾ ਖਰਚੇ, ਤੇਲ ਖਰਚਾ ਵੱਖਰਾ, ਰੇਹਾਂ ਦੇ ਜੋ ਸਪਰੇਆਂ ਸਭ ਕੁਝ ਉਹ ਖਰਚੇ ਵੱਖਰੇ।
ਤੇਲ ਖਰਚਾ ਵੱਖਰਾ ਜਿਹੜਾ ਤੇ 10-10 ਹਜ਼ਾਰ ਰੁਪਏ ਕਿੱਲੇ ਦਾ ਖਰਚਾ ਲਿਆ ਅਸੀਂ ਤਾਂ ਇਹਨਾਂ ਕਵਾਂਗੇ।
ਕੀ ਮੰਗ ਕਰਦੇ ਜੀ ਤੁਸੀਂ ਹੁਣ?
ਅਸੀਂ ਮੰਗ ਕਰਦੇ ਹਾਂ ਵੀ ਸਾਡਾ ਨਿਕਾਸ ਹੋਵੇ ਪਾਣੀ ਦਾ ਜਿਹੜਾ ਜੋ ਵੀ ਆ, ਵੀ ਸਾਡੇ ਫਸਲ ਬਚ ਸਕੇ ਤੇ ਅਸੀਂ ਆਪਣਾ।
ਹਾਂਜੀ, ਬੇਨਤੀ ਕੀਤੀ ਜਾਂਦੀ ਹੈ ਵੀ ਅਸੀਂ ਦੋਵਾਂ ਆਪਣੇ ਪਿਛਲੇ ਸਾਲ ਵੀ ਇਸ ਤਰ੍ਹਾਂ ਬੇਨਤੀਆਂ ਕੀਤੀਆਂ ਸੀ, ਐਸਡੀਐਮ ਸਾਹਿਬ ਨੂੰ ਦਿੱਤਾ ਸੀ ਨੋਟਿਸ, ਡੀਸੀ ਸਾਹਿਬ ਨੂੰ ਦਿੱਤਾ ਹੈ। ਸਾਡੀ ਇਹੋ ਕੋਈ ਕਾਰਵਾਈ ਨਹੀਂ ਹੋਈ, ਉਹਨਾਂ ਵੀ ਨਾ ਕੀਤਾ, ਨਾ ਕੋਈ ਵੇਖਿਆ, ਆਣ ਕੇ ਮੌਕਾ ਤੱਕ ਨਹੀਂ ਵੇਖਿਆ ਸਾਡਾ। ਅਸੀਂ ਪਰ ਆਪਣਾ ਪ੍ਰਧਾਨ ਹੋਣ ਦੇ ਨਾਤੇ ਇਹ ਪੁਰਜ਼ੋਰ ਇਹ ਬੇਨਤੀ ਕਰਦੇ ਹਾਂ ਜੀ, ਸਾਡੇ ਨਾ ਕੋਈ ਸੁਣੀ ਗਈ, ਫਿਰ ਅਸੀਂ ਮਜਬੂਰ ਹੋ ਕੇ ਧਰਨੇ ਤੇ ਸਾਨੂੰ ਮਜਬੂਰ ਹੋਣਾ ਪਊ, ਧਰਨਿਆਂ ਵਾਸਤੇ ਕਾਰਵਾਈ ਕਰਨੀ ਪਊ ਸਾਨੂੰ। ਫਿਰ ਪ੍ਰਸ਼ਾਸਨ ਨੂੰ ਅਸੀਂ ਫਿਰ ਦੁਬਾਰਾ ਪੁਰਜ਼ੋਰ ਬੇਨਤੀ ਕਰਦੇ ਹਾਂ ਕਿ ਸਾਡੀ ਇੱਥੋਂ ਤੱਕ ਨੌਬਤ ਨਾ ਪਹੁੰਚੇ ਅਤੇ ਸਾਡਾ ਇਹ ਮਸਲਾ ਹੱਲ ਕੀਤਾ ਜਾਵੇ। ਆਪ ਜੀ ਬਹੁਤ ਬਹੁਤ ਧੰਨਵਾਦੀ ਹੋਵਾਂਗੇ।
ਆਪਣਾ ਜੀ ਕਿਹੜਾ?
ਹਾਂਜੀ, ਮੇਰਾ ਨਾਮ ਗੁਰਮੇਲ ਸਿੰਘ ਆ।
ਹਾਂ, ਇਹ ਜਿਹੜਾ ਇੱਕ ਮਸਲਾ ਆਇਆ, ਕਹਿੰਦੇ ਵੀ ਸਾਡਾ ਅਗਲੇ ਬੰਨੇ ਨਾ ਕੁਝ ਕੁ ਪਿੰਡਾਂ ਪੈਲੀਆਂ ਹੈਗੀਆਂ, ਕੋਈ 35-40 ਕਿੱਲੇ ਥਾਂ, ਕਹਿੰਦੇ ਵੀ ਸਾਡਾ ਜਿਹੜਾ ਵਾ ਮਤਲਬ ਕਿ ਨਿਕਾਸ ਜਿਹੜਾ ਵਾ ਗਾਂਹ ਜਾਂਦਾ, ਪਿੱਛੋਂ ਸਾਨੂੰ ਮਾਰ ਪੈਂਦੀ ਤਿੰਨਾਂ ਪਿੰਡਾਂ ਦੀ।
ਅੱਛਾ।
ਤੇ ਅਗਲੇ ਬੰਨੇ ਬਾਬਾ ਜੀ ਦੀ ਬਿਧੀ ਚੰਦ ਵਾਲੇ ਗੁਰਦੁਆਰਿਆਂ ਦੀ ਤੁਸੀਂ ਵੱਜੀ ਗਈ ਆ।
ਅੱਛਾ ਵੀਰ ਜੀ, ਗੱਲ ਪਤਾ ਕੀ ਆ, ਇਹ ਨਾ ਸਾਰਾ ਪਾਣੀ ਆ, ਧੁੱਸੀ ਨਹੀਂ ਹੁੰਦੀ ਜਦੋਂ ਪਾਣੀ, ਸਾਰਾ ਪਾਣੀ ਐ ਨੂੰ ਆਉਂਦਾ ਹੁੰਦਾ ਸੀ। ਇਹਦੇ ਪਾਣੀ ਆ ਕੇ ਡੱਕ ਲੱਗ ਜਾਂਦੀ ਸੀ ਬਾਬਿਆਂ ਦੀ, ਇੱਥੇ 10 ਕਿੱਲੇ ਪੈਲੀ ਆ। ਅੱਜ ਤੱਕ ਜਦੋਂ ਪਾਣੀ ਪੈਂਦਾ ਰਿਹਾ ਤੇ ਅਸੀਂ ਮੋਟਰਾਂ ਲਾ ਕੇ ਪਾਣੀ ਕੱਢਣਾ ਜਾਂ ਆਪਣੇ ਟਿਊਬਵੈੱਲ ਲਾ ਕੇ ਜਾਂ ਪੱਖੇ ਲਾਉਣੇ, ਕੋਈ ਬੰਦਾ ਸਾਡਾ ਨਹੀਂ ਲੱਗਦਾ ਹੁੰਦਾ। ਇੱਥੇ ਆ ਕੇ ਡੱਕ ਲੱਗ ਜਾਂਦੀ ਆ, ਗਾੜੀ ਕੋਈ ਪਾਣੀ ਦਾ ਨਿਕਾਸ ਨਹੀਂ ਹੈਗਾ। ਜੇ ਅਗਲੇ ਬੰਨੇ ਪਾਣੀ ਦਾ ਨਿਕਾਸ ਹੋਵੇ ਜਾਂ ਰਿੜ ਕੇ ਪਾਣੀ ਕਿਸੇ ਪੈਂਦਾ ਹੋਵੇ ਤਾਂ ਅਸੀਂ ਕਦੀ ਤੁਸੀਂ ਨਾ ਮਾਰਦੇ। ਇਹ ਪਿਛਲੇ ਬੰਦੇ ਇਹ ਉਦੋਂ ਮਖੌਲ ਕਰਦੇ ਹੁੰਦੇ ਸਾਨੂੰ ਵੇਖਦੇ, ਅਸੀਂ ਆਪਣੀ ਪੈਲੀ ਦੇ ਵਿੱਚ ਤੁਸੀਂ ਮਾਰੀ, ਆਪਣਾ 2-3 ਕਨਾਲਾਂ ਥਾਂ ਰੁੰਨ ਕੇ ਅਸੀਂ ਪਹਿਲਾਂ ਮਿੱਟੀ ਪਾਉਣ ਲੱਗੇ ਹਾਂ, ਮੁੜ ਕੇ ਅਸੀਂ ਆਖਿਆ ਵੀ ਆਪਣੀ ਕੰਧ ਮਾਰ ਲੈਂਦੇ ਹਾਂ। ਵੇਖੋ, ਇਹ ਤੇ ਅਸੀਂ ਆਪਣਾ ਖਰਚਾ ਲਾ ਕੇ ਤੁਸੀਂ ਮਾਰਦੇ, 50,000 ਰੁਪਇਆ ਅਸੀਂ ਲਾਇਆ। ਉਦੋਂ ਬਲਦੇਵ ਸਰਪੰਚ ਦੀ ਹਾਜ਼ਰੀ ਦੇ ਵਿੱਚ ਅਸੀਂ ਤੁਸੀਂ ਪਾਈ ਆ। ਜੇ ਤੇ ਗਾੜੀ ਪਾਣੀ ਦਾ ਨਿਕਾਸ ਹੋਵੇ, ਗਾੜੀ ਉਹ ਵੇਖੋ, ਵੇਖੋ ਤੁਹਾਡੇ ਸਾਹਮਣੇ ਵੀ ਉਹ ਪਿੰਡ ਆ।
ਨਾਲਾ ਜਾਂਦਾ ਇਹਨੂੰ ਜੀ ਨਿਕਾਸ?
ਭਾਜੀ, ਉਹਨਾਂ ਨਾਲਾ ਜਾਂਦਾ ਨਾ ਬਣਿਆ, ਉਹ 4 ਫੁੱਟ ਉੱਚਾ ਨਾਲਾ ਵਾ। ਕਦੀ ਵੀ ਨਾਲੇ ਦੇ ਵਿੱਚ ਪਾਣੀ ਪਾ ਦੇਣ, ਅਸੀਂ ਤਾਂ ਤੁਸੀਂ ਵੜ ਦਾਂਗੇ ਜੇ ਪਾਣੀ ਪੈ ਸਕਦਾ। ਨਾਲੇ 'ਚ ਪਾਣੀ ਪੈ ਹੀ ਨਹੀਂ ਸਕਦਾ, 4 ਫੁੱਟ ਉੱਚਾ ਨਾਲਾ ਵਾ। ਅੱਛਾ, ਇਹਦਾ ਵੀਰ ਜੀ ਸਭ ਤੋਂ ਵੱਡਾ ਹੱਲ ਇਹ ਆ ਵੀ ਆਹ ਜਿਹੜਾ ਨਾਲਾ ਆਉਣ ਡਿਆ ਨਾ ਆਪਣਾ ਜਾਣ ਡਿਆ ਵਾ, ਸਿੱਧਾ ਜਾ ਕੇ ਟਪਿਆਲੇ ਪੈਣ ਡਿਆ। ਇਹ ਨਾਲਾ ਰੇਸ਼ਮ ਸਰਪੰਚ ਨੇ ਨਾਲਾ ਪਿੱਛੋਂ ਪੁੱਟਿਆ ਸੀ, ਉਹਨੂੰ ਨਾਲ ਅਟੈਚ ਕਰਨ ਵਾਸਤੇ, ਤੇ ਨਾਲਾ ਕੁਛ ਕਾਰਨਾਂ ਕਰਕੇ ਪਿੰਡ ਦੇ ਬੰਦੇ ਇਤਰਾਜ਼ ਕੀਤਾ। ਇਹ ਨਾਲਾ ਬਣਨਾ ਚਾਹੀਦਾ, ਪ੍ਰਸ਼ਾਸਨ ਗਾੜੀ ਅਪੀਲ ਕਰਦੇ ਆ, ਤੇ ਪਾਣੀ ਸਾਰਾ ਹੀ ਇਹ ਸਾਡਾ ਪਿੰਡ ਦਾ ਹੱਲ ਹੋ ਸਕਦਾ। ਜੇ ਇਹ ਨਾਲਾ ਨਹੀਂ ਪੁੱਟਿਆ ਜਾਂਦਾ ਤਾਂ ਸਾਡਾ ਕੋਈ ਵੀ ਹੱਲ ਨਹੀਂ ਹੋ ਸਕਦਾ। ਅੱਛਾ ਵੀਰ ਜੀ, ਗੱਲ ਇਹ ਵੀ ਜਿਨ੍ਹਾਂ ਵੀਰਾਂ ਨੇ ਠੇਕੇ ਤੇ ਪੈਲੀ ਲਈ ਹੈ ਨਾ, ਵੇਖੋ ਉਹਦਾ ਸਾਨੂੰ ਦੁੱਖ ਆ, ਉਹਨਾਂ ਵੀ ਠੇਕਾ ਖਰਚਿਆ ਤੇ ਵੇਖੋ ਸਾਡਾ ਵੀ ਨੁਕਸਾਨ ਹੁੰਦਾ। ਅਸੀਂ ਆਪਣੀ ਲੋੜ ਨੂੰ ਕੀਤਾ। ਅਸੀਂ ਆਨੇ ਆ ਵੀ ਪ੍ਰਸ਼ਾਸਨ ਗਾੜੀ ਬੇਨਤੀ ਆ ਵੀ ਇਹਨਾਂ ਦਾ ਵੀ ਹੱਲ ਕੀਤਾ ਜਾਵੇ ਤੇ ਗਾਂਹ ਸਾਰੇ ਪਿੰਡ ਦਾ ਸਾਡਾ ਵੀ ਨਿਕਾਸ ਕੀਤਾ ਜਾਵੇ, ਵੀ ਜਿਹੜਾ ਵੀ ਇਹਦਾ ਚੀਜ਼ ਦਾ ਆਪਾਂ ਨੂੰ ਘੜੀ ਕੁ ਪਿੱਛੋਂ ਨੌਬਤ ਹੀ ਨਾ ਆਵੇ।
ਭਾਜੀ, ਕੀ ਨਾਂ ਆਪਣਾ ਤੇ ਕਿਹੜਾ ਪਿੰਡ ਜੀ?
ਲਖਵਿੰਦਰ ਸਿੰਘ, ਪਿੰਡ ਭੁੱਲਰ।
ਹਾਂਜੀ, ਕੀ ਮਸਲਾ ਜਿਹੜਾ ਪਾਣੀ ਦਾ ਜੀ?
ਸਾਡਾ ਮਸਲਾ ਜੀ, ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਕਿ ਸਾਡਾ ਜਿਹੜਾ ਪਾਣੀ ਦਾ ਨਿਕਾਸ ਆ ਅੱਗੋਂ ਬਿਲਕੁਲ ਬੰਦ ਹੋ ਗਿਆ। ਪਿਛਲੇ ਪਾਸਿਓਂ ਸਾਰੀਆਂ ਪੁਲੀਆਂ ਬੰਦ ਹੋਈਆਂ, ਪਿੱਛੋਂ ਆਉਂਦਾ ਇਸੇ ਕਰਕੇ ਸਾਰਾ ਇੱਥੇ ਆਉਣ ਡਿਆ, ਸਾਡੀ ਆਣ ਕੇ ਐਂਡ ਤੇ ਹੋ ਜਾਂਦਾ ਖਤਮ। ਇੱਥੇ ਨਾ ਕੋਈ ਅੱਗੋਂ ਨਿਕਾਸ ਆ, ਨਾ ਕੋਈ ਗੱਲ। ਸਾਨੂੰ ਪੁਰਜ਼ੋਰ ਬੇਨਤੀ ਆ ਕਿ ਸਾਡਾ ਪਾਣੀ ਦਾ ਨਿਕਾਸ ਦਾ ਕੋਈ ਪ੍ਰਬੰਧ ਕੀਤਾ ਜਾਵੇ ਅਤੇ ਸਾਨੂੰ ਇਹ ਪਾਣੀ ਦੀ ਮਾਰ ਤੋਂ ਬਚਾਇਆ ਜਾਵੇ। ਇਸ ਵੇਲੇ ਸਾਡੇ ਝੋਨੇ ਸਾਰੇ ਡੁੱਬੇ ਪਏ ਆ।
ਕਿੰਨਾ ਕੁ ਥਾਂ ਜਿਹੜਾ ਤੁਹਾਡਾ ਡੁੱਬ ਚੁੱਕਾ ਹੁਣ?
ਸਾਡਾ ਕੋਈ 30-35 ਕਿੱਲੇ ਚ ਹੋਣਾ ਜਿਹੜਾ ਡੁੱਬ ਚੁੱਕਾ, ਤੇ ਪਾਣੀ ਅਜੇ ਵੀ ਉਸ ਤਰ੍ਹਾਂ ਪੂਰਾ ਆਉਣ ਡਿਆ ਹੈ।
ਅੱਛਾ ਜੀ।
ਤੇ ਪਾਣੀ ਕਾਰਨ ਅੱਗੇ ਨਿਕਾਸ ਹੈ ਨਹੀਂ ਕੋਈ ਵੀ। ਨਿਕਾਸ ਸਾਡਾ ਇਹ ਨਾਲਾ ਆਪਾਂ ਜਾਂ ਨਾਲਾ ਬਣਾਇਆ ਜਾਵੇ ਜਾਂ ਕੋਈ ਆਪਣਾ ਮਤਲਬ ਸਾਨੂੰ ਰਾਹ ਦਿੱਤੀ ਜਾਵੇ, ਕਿਸ ਤਰ੍ਹਾਂ ਜੋ ਮਰਜ਼ੀ ਕਿਸ ਤਰ੍ਹਾਂ ਕਰਕੇ।
ਫੌਜ ਕਿੱਥੋਂ ਹੁੰਦੀ?
ਹਾਂਜੀ।
ਲਾਲ ਤੋਂ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਪਿੰਡ ਭੁੱਲਰ ਜੀ। ਮਸਲਾ ਪਾਣੀ ਦਾ ਤੁਹਾਨੂੰ ਹੁਣੇ ਵੇਖਿਆ ਜੀ ਵਿੱਚ ਵੜ ਕੇ, 3-3 ਫੁੱਟ ਵੇਖੋ, ਤੁਹਾਨੂੰ ਇੱਥੋਂ ਤੱਕ ਦਿਖਾਇਆ ਜੇ ਮੈਂ, 3-3 ਫੁੱਟ ਤੱਕ ਹੁਣ ਪਾਣੀ ਹੈ ਜੇ। ਬਰਸਾਤਾਂ ਸ਼ੁਰੂ ਹੋਈਆਂ ਜੇ, ਮਤਲਬ ਮੌਸਮ ਚੱਲਣ ਨਹੀਂ ਡਿਆ ਦਾ ਤੇ ਗਾਂਹ ਦਾ ਪਤਾ ਨਹੀਂ ਕੀ ਬਣਨਾ, ਕਿੰਨੇ ਕੁ ਪਾਣੀ ਆਉਣਾ। ਇਹ 5-5 ਫੁੱਟ ਤੱਕ ਵੀ ਪਾਣੀ ਪਹੁੰਚ ਜਾਣਾ ਇੱਥੇ। ਇਹ ਤਾਂ ਪਾਣੀ ਆਉਂਦਾ ਤਿੰਨਾਂ ਪਿੰਡਾਂ ਦਾ ਜੀ, ਮਨ ਵਾਲਾ, ਭਿੱਟੇਵੱਟ ਦਾ, ਭੁੱਲਰਾਂ ਦਾ ਨਾਲ, ਤੇ ਇੱਥੇ ਆਣ ਕੇ ਸਾਰਾ ਇਕੱਠਾ ਹੋ ਜਾਂਦਾ। ਤੇ ਅੱਗੇ ਹੀ ਪਹਿਲੋਂ ਅੱਜ ਤੋਂ 5-7 ਸਾਲ ਪਹਿਲੋਂ ਨਿਕਾਸ ਹੈਗਾ ਸੀ, ਉਹ ਉੱਥੋਂ ਮਤਲਬ ਬਾਬਿਆਂ ਦੀ ਪੈਲੀ ਵਿੱਚ ਪਰਾਂ ਨੂੰ ਅੱਗੇ ਛੱਪੜ ਸੀ, ਉਹਦੀ ਪਾਣੀ ਸਾਰਾ ਨਿਕਲ ਜਾਂਦਾ, ਉਹ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ। ਹੁਣ ਬਾਬਿਆਂ ਨੇ 5-6 ਸਾਲ ਤੋਂ ਤੁਸੀਂ ਮਾਰਤੀ ਆਪਣੀ ਪੈਲੀ 'ਚ, 12 ਕਿੱਲਿਆਂ 'ਚ, ਤੇ ਵਿਧੀ ਚੰਦੀਆਂ ਨੇ ਤੇ ਆਪਣੀ ਪੈਲੀ ਬਚਾਉਣ ਦੀ ਖਾਤਰ ਪਿੱਛੇ ਕੋਈ ਜਨਤਾ ਨੇ ਨਹੀਂ ਸੋਚਿਆ ਵੀ ਕਿ ਉਹਨਾਂ ਦਾ ਕੋਈ ਹੈਗਾ ਕੋਈ ਨੁਕਸਾਨ, ਕਿੱਥੋਂ ਰੋਟੀ ਖਾਣੀ ਹੈ, ਕੀ ਕਰਨਾ ਉਹਨਾਂ।
ਹਾਂਜੀ, ਤੇ ਕੋਈ ਡੰਗਰ ਦਾ ਵੱਛਾ ਨਹੀਂ ਸੋਚਿਆ, ਬੇਜ਼ਬਾਨ ਦਾ ਨਹੀਂ ਸੋਚਿਆ ਉਹਨਾਂ। ਜੇ ਪੱਠੇ ਗਲ ਜਾਣ, ਵੇਖੋ ਕੀ ਡੰਗਰ ਵੀ ਬੇਜ਼ਬਾਨ ਵੀ ਭੁੱਖੇ ਮਰਨੇ ਉੱਥੇ। ਤੇ ਅਸੀਂ ਇਹੋ ਪ੍ਰਸ਼ਾਸਨ ਅੱਗੇ, ਡੀਸੀ ਸਾਹਿਬ ਅੱਗੇ ਮੰਗ ਕਰਦੇ ਹਾਂ ਵੀ ਸਾਨੂੰ ਅੱਗੇ ਵੀ 2 ਸਾਲ ਹੋ ਗਏ ਆ, ਅਸੀਂ ਉਦੋਂ ਵੀ ਇੱਥੇ ਸਭ ਕੁਝ ਕੀਤਾ, ਐਪਲੀਕੇਸ਼ਨ ਲੈ ਕੇ ਦਿੱਤੀ ਐਸਡੀਐਮ ਨੂੰ, ਇਹ ਤਹਿਸੀਲਦਾਰ ਸਾਹਿਬ ਨੂੰ, ਸਾਡੇ ਉਦੋਂ ਕੋਈ ਸੁਣਵਾਈ ਨਹੀਂ ਹੋਈ। ਤੇ ਹੁਣ ਅਸੀਂ ਇਹੋ ਮੰਗ ਕਰਦੇ ਸਾਡਾ ਪੱਕਾ ਹੱਲ ਕੀਤਾ ਜਾਵੇ ਕੋਈ ਇਹਦਾ ਪਾਣੀ ਨਿਕਾਸ ਦਾ, ਇੱਧਰੋਂ ਕੋਈ ਨਿਕਾਸੂ ਬਣਾਇਆ ਜਾਵੇ ਆਪਣੇ ਨਾਲ ਨਾਲ, ਜਿਹੜਾ ਪਿਛਲੇ ਪਿੰਡਾਂ ਦਾ ਪਾਣੀ ਆਉਂਦਾ ਉਹ ਸਿੱਧਾ ਇਹਨੂੰ ਗਾਂਹ ਤੁਰਿਆ ਜਾਵੇ। ਇਸ ਵੇਲੇ ਤੁਹਾਨੂੰ ਮੈਨੂੰ ਤਾਂ ਹੱਲ ਆਪ ਦਾ ਨਹੀਂ ਬਚਣ ਦਾ ਜੀ।
ਤੁਹਾਡੇ ਸਾਹਮਣੇ ਹੀ ਹੈ ਜੀ।
ਹਾਂਜੀ, ਸਾਰੇ ਲੱਗੇ, ਸਾਰੇ ਡੁੱਬੇ, ਬਚਣਗੇ ਕਿੱਥੋਂ ਇਹ? ਇਹ ਮਹੀਨਾ ਮਹੀਨਾ ਪਾਣੀ ਨਹੀਂ ਸੁੱਕਣਾ ਇਹਨਾਂ ਪਿੱਛੋਂ ਪਾਣੀ ਇਹ ਤੁਸੀਂ ਉੱਥੋਂ ਵੇਖਿਆ ਕਿਸ ਤਰ੍ਹਾਂ ਡਿੱਗਣ ਡਿਆ ਪਿੱਛੋਂ ਆਣ ਕੇ। ਹਾਂ, ਪਨੀਰੀਆਂ ਖਤਮ ਹੋ ਗਈਆਂ, ਸਾਰਾ ਕੰਮ ਮਤਲਬ ਆਹ ਚੱਕਰ ਆ। ਤੇ ਅਸੀਂ ਹੁਣ ਅਸੀਂ ਮੰਗ ਪ੍ਰਸ਼ਾਸਨ ਇਹੋ ਕਰਦੇ ਸਾਡਾ ਕੋਈ ਹੱਲ ਪੱਕਾ ਕੀਤਾ ਜਾਵੇ ਜੀ।
ਕੀ ਮੰਗ ਕਰਦੇ ਜੀ ਤੁਸੀਂ?
ਪਾਣੀ ਹੱਲ, ਹਾਂਜੀ, ਨਹੀਂ ਹੱਲ ਹੁੰਦਾ ਤਾਂ ਫਿਰ ਅਸੀਂ ਧਰਨੇ ਦੇਵਾਂਗੇ ਜੋ ਵੀ ਹੈ, ਜਿਸ ਤਰ੍ਹਾਂ ਮਿੱਥੇ ਸਮੇਂ ਲਈ ਜੋ ਸਾਡੇ ਫਿਰ ਉਹ ਅਸੀਂ ਉਹ ਕਰਾਂਗੇ, ਜਿੱਥੋਂ ਤੱਕ ਪਹੁੰਚ ਜਾਊ ਉਤਨਾ ਕਰਾਂਗੇ, ਆਪਾਂ ਜਿੱਥੋਂ ਤੱਕ ਜਾਵਾਂਗੇ।
ਜੇ ਨਹੀਂ ਆ
ਆਹ ਚੱਕਰ ਹੈ ਜੀ।
ਬਲਵਿੰਦਰ ਸਿੰਘ, ਪਿੰਡ ਭੁੱਲਰ ਜੀ।
ਇਹ ਕੀ ਹੈ ਮਸਲਾ ਤੁਹਾਡਾ ਜੀ? ਕਿਹੜਾ
ਮਸਲਾ ਇਹ ਹੈ ਜੀ, ਮੈਂ ਝੋਨਾ ਲਾਇਆ, ਠੇਕੇ ਤੇ ਪੈਲੀ ਲਈ ਆ, ਪੈਲੀ ਲਈ 9 ਕਿੱਲੇ ਥਾਂ ਜੀ, ਤੇ ਝੋਨਾ ਲਾਇਆ ਜੇ, ਲਾਭ ਦਿੱਤੀ ਆ, ਠੇਕਾ ਦਿੱਤਾ 7-8 ਲੱਖ ਰੁਪਈਆ ਮੈਂ ਦਿੱਤਾ, ਠੇਕਾ ਦਿੱਤਾ ਜੀ, ਲਾਭ ਦਿੱਤੀ ਆ, ਵਾਹੀ ਦਿੱਤੀ, ਜੋ ਮਤਲਬ ਤੇਲ ਖਰਚਾ ਜੋ ਵੀ ਕੁਝ ਹੋਇਆ।
ਕਿੰਨੀ ਪੈਲੀ ਲਈ? ਹਾਂਜੀ,
ਤੇ ਮੈਂ ਦੱਸੋ ਗਰੀਬ ਬੰਦਾ, ਝੋਨਾ ਮਾਰਿਆ ਗਿਆ ਮੇਰਾ, ਮੈਂ ਦੱਸੋ ਕੀ ਕਰੂੰਗਾ।
ਇਹ ਪਾਣੀ ਕਿੱਥੋਂ ਆਇਆ ਤੇ ਕਿੱਧਰ ਜਾ ਰਿਹਾ ਜੀ?
ਪਾਣੀ ਇਹ ਮਨ ਵਾਲੇ ਭਿੱਟੇ ਵੱਡਾਂ ਦਾ, ਦੋ ਪਿੰਡਾਂ ਦਾ ਰਕਬਾ ਇੱਥੇ ਸਾਰਾ ਨਿਕਾਸ ਹੀ ਇੱਥੇ ਆਉਣ ਡਿਆ, ਭੁੱਲਰਾਂ ਦਾ ਵੀ ਨਾਲ ਹੀ ਪਾਣੀ ਆ, ਇੱਥੇ ਨਿਕਾਸ ਆਉਣ ਡਿਆ, ਇੱਥੇ ਤਿੰਨਾਂ ਪਿੰਡਾਂ ਦਾ ਪਾਣੀ ਇੱਥੇ ਹੀ ਆਉਣ ਡਿਆ ਜੀ।
ਭੁੱਲਰਾਂ ਦਾ ਵੀ ਨਾਲ ਹੀ ਹੈ, ਤਿੰਨਾਂ ਪਿੰਡਾਂ ਦਾ ਪਾਣੀ ਇਕੱਠਾ ਹੁੰਦਾ।
ਤੇ ਅਗਲੇ ਬੰਨੇ ਬਾਬਿਆਂ ਨੇ ਧੁੱਸੀ ਮਾਰੀ ਆ, ਉਹਨਾਂ ਆਪਣੇ ਖੇਤ ਬਚਾਉਣ ਵਾਸਤੇ ਸਾਡੇ ਮਗਰ 20 ਕਿੱਲੇ ਥਾਂ ਜਿਹੜਾ ਸੀ ਇਹਨਾਂ ਨੂੰ ਡੋਬਿਆ ਪਿਆ ਵਾ ਮਗਰਲੇ ਬੰਨੇ, ਤੇ ਉਹ ਮਤਲਬ ਗਾਲੇ ਬੰਨੇ ਨਿਕਾਸ ਕੋਈ ਨਹੀਂ ਹੈਗਾ।
ਤੁਸੀਂ
ਹਾਂਜੀ, ਪੁੱਛਣਾ ਕੀ, ਅਸੀਂ ਪੁੱਛਿਆ ਸੀ ਤੇ ਉਹ ਆਂਦੇ ਵੀ ਤੁਸੀਂ ਪਿਛਲੇ ਬੰਨੇ ਧੁੱਸੀ ਮਾਰ ਲਓ, ਤੇ ਦੱਸੋ ਅਸੀਂ ਧੁੱਸੀ ਕਿਸ ਤਰ੍ਹਾਂ ਮਾਰੀਏ, ਠੇਕੇ ਦੀ ਤੇ ਪੈਲੀ ਆ, ਤੇ ਠੇਕੇ ਧੁੱਸੀ ਕਿਸ ਤਰ੍ਹਾਂ ਮੈਂ ਮਾਰਾਂ ਇੱਥੇ।
ਹਾਂਜੀ, ਬਾਬੇ ਨੇ ਪੁੱਛਿਆ ਸੀ, ਕਹਿੰਦੇ ਤੁਸੀਂ ਤੁਸੀਂ ਮਾਰ ਲਓ ਪਿੱਛੇ ਜਾ ਕੇ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨਿਸ਼ਕਾਨ ਤੇ ਲਾ ਲਓ ਵੀ 9 ਕਿੱਲੇ, 9 ਕਿੱਲੇ ਤੇ ਮੇਰਾ ਬਾਕੀ ਦੇ ਥਾਂ 30 35 40 ਕਿੱਲਿਆਂ ਦੇ ਪਾਣੀ ਫਿਰਨ ਡਿਆ, ਬਾਕੀ ਮੈਂ ਤੇ 9 ਕਿੱਲੇ ਥਾਂ ਠੇਕੇ ਲਿਆ। ਮੈਂ ਤੇ ਆਪ ਦੀ ਗੱਲ ਕਰਦਾ ਵੀ ਮੈਂ 9 ਕਿੱਲੇ, ਹਾਂਜੀ, 65,000 ਨੂੰ ਮੈਂ ਪੈਲੀ ਲਈ ਜੇ।
ਕੀ ਮੰਗ ਕਰਦੇ ਜੀ ਤੁਸੀਂ?
ਤੇ ਮੰਗ ਮੈਂ ਤੇ ਇਹੋ ਗੱਲ ਆ ਨਾ ਵੀ ਕਿਸ ਤਰ੍ਹਾਂ ਨਿਕਾਸ ਬਣਿਆ ਜਾਵੇ, ਕਿਸੇ ਬੰਨੇ ਨੂੰ ਰਾਹ ਬਣ ਜੇ, ਚਲੋ ਪੈਲੀ ਦਾ ਬਚਾਅ ਜੇ ਝੋਨੇ ਦਾ, ਤੇ ਕਿਸ ਤਰ੍ਹਾਂ ਪਾਣੀ ਨਿਕਲ ਜੇ। ਤੇ ਕਿਸਾਨ ਖੁਦਕੁਸ਼ੀਆਂ ਕਰਦੇ ਆ, ਅਸੀਂ ਤੇ ਜੇ ਨਾ ਕੋਈ ਮਸਲਾ ਹੱਲ ਹੋਊ ਤੇ ਅਸੀਂ ਤੇ ਕਿਤੇ ਨਾ ਕਿਤੇ ਧਰਨਾ ਲਾਵਾਂਗੇ। ਅਸੀਂ ਹੁਣ ਕੀ ਕਰ ਸਕਦੇ ਹਾਂ ਗਰੀਬ ਆਦਮੀ, ਹੈਂ।
ਸਾਡੇ ਤੁਹਾਡੇ ਚੈਨਲ ਰਾਹੀਂ
ਤੇ ਅਸੀਂ ਤੇ ਬੇਨਤੀ ਕਰਦੇ ਹਾਂ ਵੀ ਸਾਡਾ ਕਿਸੇ ਨਾ ਕਿਸੇ ਬੰਨੇ ਨਿਕਾਸ ਕੱਢਣਾ ਚਾਹੀਦਾ।
ਮੇਰਾ ਨਾਮ ਲਵਪ੍ਰੀਤ ਸਿੰਘ ਭੁੱਲਰ ਜੀ, ਪਿੰਡ ਵੀ ਭੁੱਲਰ, ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ।
ਕੀ ਮਸਲਾ ਜਿਹੜਾ ਤੁਸੀਂ ਅੱਜ ਜਿਹੜੀ ਤੁਸੀਂ ਕਹਿਣ ਡੇ ਪਾਣੀ ਤੁਹਾਡਾ ਭਰਿਆ ਵਾ ਖੇਤਾਂ ਦੇ ਵਿੱਚ, ਕਿੰਨੀ ਕੁ ਫਸਲ ਤੁਹਾਡੀ ਖਰਾਬ ਹੋ ਚੁੱਕੀ ਆ?
35 ਤੋਂ 40 ਕਿੱਲੇ ਵੀਰ ਜੀ ਇੱਕ ਜ਼ਮੀਨ ਸਾਰੀ ਇਹ ਪਾਣੀ ਖੜ ਗਿਆ। ਪਿੱਛੇ ਭਿੱਟੇ ਵੱਡਾਂ ਤੋਂ ਭੁੱਲਰਾਂ ਦਾ ਕੋਈ ਰਕਬਾ ਵਾ, ਲਾ ਲਓ ਵੀ 40 ਤੋਂ 50 ਕਿੱਲੇ ਪਿੱਛੇ ਜਿਹੜਾ ਉੱਚਾ ਰਕਬਾ, ਉਹਦਾ ਪਾਣੀ ਭਿੱਟੇ ਵੱਡਾਂ ਦਾ ਤੇ ਮਾਨ ਵਾਲੇ ਦਾ ਪਾਣੀ ਸਾਰਾ ਆ 35 40 ਕਿੱਲਿਆਂ ਵਿੱਚ ਆਣ ਕੇ ਖੜ ਜਾਂਦਾ।
ਉਹਦੀ ਨਿਕਾਸੀ ਇਹਨੂੰ ਆ ਪਾਣੀ ਦੀ?
ਹਾਂਜੀ, ਇੱਧਰ ਨਿਵਾਣ ਹੈ ਭਾਈ ਸਾਰਾ, ਇੱਧਰ ਜੋ ਟਪੈਲੇ ਵੱਲ ਨੂੰ ਸਾਰਾ ਇੱਧਰ ਨੂੰ ਨਿਵਾਣ ਹੈ ਲਹਿੰਦੇ ਵੱਲ ਨੂੰ।
ਹੂੰ ਹੂੰ
ਹਾਂਜੀ, ਸਾਰਾ ਪਾਣੀ ਇੱਧਰ ਆਉਂਦਾ।
ਨਹੀਂ, ਅੱਗੇ ਪਾਣੀ ਨਿਕਾਸ ਅੱਗੇ ਨਿਕਲਦਾ ਸੀ ਪਹਿਲਾਂ ਸਟੇਡੀਅਮ ਲਾਗੋਂ, ਉਧਰ ਨਾਲਾ ਬਣਿਆ ਸੀ 2.5 ਤੋਂ 3 ਫੁੱਟ ਦਾ, ਤੇ ਜਦੋਂ ਦਾ ਬਾਬੇ ਬਿਧੀ ਚੰਦ ਨੇ ਬੰਨ ਮਾਰਤਾ ਆਪਣੀ ਪੈਲੀ 'ਚ ਤੇ ਉਦੋਂ ਦਾ ਨਹੀਂ ਨਿਕਾਸ ਕੋਈ ਵੀ।
ਅੱਗੇ ਨਿਕਾਸ
ਉਹ ਇੱਥੇ ਹੁਣ ਭਾਵੇਂ ਮਹੀਨਾ ਪਾਣੀ ਤਾਂ ਰਵੇ, ਭਾਵੇਂ 20 ਦਿਨ ਰਵੇ, ਭਾਵੇਂ 10 ਦਿਨ ਰਵੇ, ਇਸ ਤਰ੍ਹਾਂ ਪਾਣੀ ਇੱਥੇ ਤਲਾਅ ਲੱਗੇ ਰਹਿਣੇ ਆ। ਹਾਂਜੀ।
ਇੱਥੇ ਡੰਗਰ ਵੱਛੇ ਤੇ ਭੁੱਖੇ ਮਰਨੇ ਆ, ਲੱਛਣ।
ਨਹੀਂ,
ਮੇਰਾ ਨੁਕਸਾਨ।
ਝੋਨਾ ਵੀ ਪੱਠੇ ਦੋਵੇਂ ਜੀ, ਦੋਵੇਂ ਜੀ।
ਝੋਨਾ ਵੀ ਪੱਠੇ ਦੱਥੇ ਵੇਖੋ, ਵੀਡੀਓ ਬਣਾਓ, ਪੱਠੇ ਦੱਥੇ ਸਾਰੇ ਜੋ ਚਾਰਾ, ਹਰਾ ਚਾਰਾ ਸਾਰਾ ਕੁਝ, ਤੂੜੀ ਦਾ ਉਹ ਸ਼ੈੱਡ ਆ ਉੱਥੇ, ਉੱਥੇ ਕੰਧ ਡਿੱਗ ਪਈ ਇੱਕ ਘਰ ਵਾਲਿਆਂ ਦੀ, ਤੂੜੀ ਵੀ ਸਾਰਾ ਨੁਕਸਾਨ ਹੋ ਗਿਆ ਸਾਰਾ ਕੁਝ ਜੀ।
ਹਾਂਜੀ। ਹਾਂ,
ਬਾਬਿਆਂ ਨੇ ਬੰਨ੍ਹ ਇਸ ਲਈ ਮਾਰਿਆ ਵੀ ਉਹਨਾਂ ਦੀ 12 ਕਿੱਲੇ ਪੈਲੀ ਨੂੰ ਜ਼ਮੀਨ ਉਹ ਬਚਾਉਣ ਵਾਸਤੇ, ਤੇ 12 ਕਿੱਲੇ ਜ਼ਮੀਨ ਬਚਾਉਣ ਵਾਸਤੇ ਉਹਨਾਂ ਨੇ ਪਿੱਛੇ 40 ਤੋਂ 50 ਕਿੱਲੇ ਆਮ ਲੋਕਾਂ ਨੂੰ ਵੀ ਨੁਕਸਾਨ ਕੀਤਾ, ਜੋ ਗਰੀਬ ਹੈ ਉਹਨਾਂ ਨੁਕਸਾਨ ਕਰਤਾ ਉਹਨਾਂ ਦਾ।
ਆਪਣੀ ਜ਼ਮੀਨ ਉਹ ਬਚਾਉਣ ਵਾਸਤੇ। ਹਾਂਜੀ। ਜਿਹੜੇ ਗਰੀਬ ਕਿਸਾਨ ਆ। ਹੂੰ।
ਉਹ ਭੁੱਲਰਾਂ ਦੀ ਜ਼ਮੀਨ ਹੈ ਜੀ, ਡੇਰਾ ਹਿੰਮਤਾਂ ਦਾ, ਤੇ ਉਹ ਵੀ ਬਾਬਾ ਜੀ 1994 95 ਜਾਣ ਕਬਜ਼ਾ ਕੀਤਾ।
ਭੁੱਲਰਾਂ ਦੀ ਆ ਜੀ, ਤੇ ਮਹੰਤਾਂ ਦੀ ਸੀ, ਡੇਰਾ ਹੁੰਦਾ ਪਹਿਲਾਂ ਮਹੰਤਾਂ ਦਾ, ਉਹ ਵੀ ਕਬਜ਼ਾ ਕੀਤਾ ਇਹਨਾਂ ਨੇ।
ਚਲੋ ਹਾਂਜੀ,
ਹਾਂਜੀ।
ਤੇ ਤੁਸੀਂ ਕੋਈ ਪ੍ਰਸ਼ਾਸਨ ਨੂੰ ਕੋਈ ਅਪੀਲ ਕੀਤੀ ਉਦੋਂ ਦੀ?
ਅਸੀਂ
ਅੱਜ ਤੋਂ 2 ਸਾਲ ਪਹਿਲਾਂ ਅਸੀਂ ਸਾਰੀ ਚਿੱਠੀਆਂ ਚੁੱਠੀਆਂ ਕੱਢੀਆਂ, ਉਦੋਂ ਵੀ ਇਹੋ ਕੰਮ ਹੋਇਆ ਸੀ, ਇਸ ਤਰ੍ਹਾਂ ਹੀ ਪਾਣੀ ਆਇਆ ਤੇ ਪਟਵਾਰੀ ਸਾਹਿਬ ਆਏ, ਗਰਦੌਰ ਸਾਹਿਬ ਆਏ, ਸਾਰੇ ਲਿਖ ਲੁੱਖ ਕੇ ਲੈ ਗਏ ਸੀ, ਆਂਦੇ ਤੁਹਾਨੂੰ ਮੁਆਵਜ਼ਾ ਦੇਵਾਂਗੇ ਜਾਂ ਕੋਈ।
ਹੂੰ
ਅਸੀਂ ਤੇ ਪਰ ਆਖਿਆ ਸੀ ਮੁਆਵਜ਼ਾ ਨਹੀਂ ਲੈਂਦੇ, ਸਾਨੂੰ ਨਿਕਾਸੀ ਦਾ ਹੱਲ ਕਰੋ, ਸਾਨੂੰ ਕੋਈ ਨਾਲਾ ਬਣਾ ਜਾਂ ਪੂਰੇ ਪਾ ਦਿਓ। ਉਸ ਤੋਂ ਬਾਅਦ ਫਿਰ ਕੋਈ ਗੱਲ ਨਹੀਂ ਹੋਈ।
ਹੂੰ
ਹਾਂਜੀ, ਹੁਣ ਅਸੀਂ ਮੰਗ ਕਰਦੇ ਹਾਂ ਵੀ ਸਾਡਾ ਨਿਕਾਸੀ ਦਾ ਹੱਲ ਕੀਤਾ ਜਾਵੇ, ਪਾਣੀ ਕੱਢਿਆ ਜਾਵੇ, ਬਾਕੀ ਸਾਨੂੰ ਗੱਲ ਕੋਈ ਇਹੋ ਹੀ ਜਾਂ ਬਾਕੀ ਜੇ ਸਾਡਾ ਨਿਕਾਸੀ ਦਾ ਹੱਲ ਹੋ ਜੇ ਨਾ ਤੇ ਫਿਰ ਸਾਨੂੰ ਅਸੀਂ ਮੁਆਵਜ਼ੇ ਦਾ ਸਾਨੂੰ ਲੋੜ ਕੋਈ ਨਹੀਂ, ਮੁਆਵਜ਼ਾ ਨਹੀਂ ਅਸੀਂ ਮੰਗਦੇ ਸਰਕਾਰ ਕੋਲੋਂ, ਬਸ ਸਾਨੂੰ ਇਹ ਨਿਕਾਸੀ ਦਾ ਹੱਲ ਹੋ ਜੇ ਤੇ ਇਹਨਾਂ ਬਹੁਤ ਅਸੀਂ।
ਕਿੰਨੇ ਕਿੱਲੇ ਥਾਂ ਤੇ ਕਿੰਨਾ ਕੁ ਏਕੜ ਦੇ ਹਿਸਾਬ ਨਾਲ ਤੁਹਾਡਾ ਨੁਕਸਾਨ ਹੋ ਗਿਆ ਤੁਹਾਡਾ?
35 ਤੋਂ 40 ਕਿੱਲੋ ਏਕੜ ਦਾ ਨੁਕਸਾਨ ਹੋਇਆ ਸਾਰਾ।
ਹੂੰ।
ਹਾਂਜੀ,
ਸਾਰੇ।
ਪੈਸੇ ਤੁਸੀਂ ਵੇਖ ਲਓ ਵੀ ਜੋ ਆਪਾਂ ਵਾਹੀ ਕਰਦੇ ਹਾਂ, ਜੋ ਸਾਰਾ ਕੁਝ ਕਰਦੇ, ਝੋਨਾ ਵੇਖੋ ਗਲਿਆ ਪਿਆ, ਪੈਲੀਆਂ ਵਾਹੁਣ ਤੱਕ ਡੀਜ਼ਲ ਦਾ ਖਰਚਾ, ਲਵਾਈ ਦਾ ਖਰਚਾ, ਰੇਹਾਂ ਦਾ ਦੋ ਦੋ ਬੋਨੇ ਖਾਦ ਵੀ ਪਾ ਚੁੱਕੇ ਹਾਂ, ਤੇ 4000 ਤੋਂ 4500 ਰੁਪਈਆ ਲੇਬਰ ਆ ਝੋਨੇ ਲਾਉਣ ਵਾਲਿਆਂ ਦੀ, ਉਹ ਵੀ ਦੇ ਦਿੱਤੀ, ਸਾਰਾ ਕੁਝ ਕੀਤਾ, ਤੇ ਵੇਖੋ ਘੱਟ ਤੋਂ ਘੱਟ 15 ਤੋਂ 20 ਹਜ਼ਾਰ ਨੁਕਸਾਨ ਹੋ ਗਿਆ ਜੀ ਕਿੱਲੇ ਦਾ ਇਸ ਟਾਈਮ।
ਠੇਕੇ ਦੇ ਕੋਈ ਮੈਂ 7 ਕਿੱਲੇ ਥਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।